ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸ਼ਨੀਵਾਰ ਹੈ, ਕਿਤੇ ਨੇਚਰ 'ਚ ਬੈਠਦੇ ਹਾਂ ਤੇ ਨਾਲੇ ਗੁਰਮਤਿ ਵਿਚਾਰ ਕਰਦੇ ਹਾਂ, ਹਨਾ। ਚਲੋ, ਕਿਉਂਕਿ ਤੇ ਵੀਕ ਦੇ ਐਂਡ ਦੇ ਵਿੱਚ ਫਿਰ ਥੋੜਾ ਸਮਾਂ ਹੁੰਦਾ। ਕਾਰ ਧਵਾ ਲਈਏ, ਫਿਰ ਬੈਠਦੇ ਹਾਂ ਕਿਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਇਕੱਠ ਬਹੁਤ ਹੈ। ਅਸੀਂ ਇੱਥੇ ਪਾਰਕ 'ਚ ਸੋਚਿਆ ਸੀ ਬੈਠ ਕੇ ਕੋਈ ਬਚਨ ਬਿਲਾਸ ਕਰਾਂਗੇ, ਜਗ੍ਹਾ ਲੱਭਦੇ ਹਾਂ ਕੋਈ ਮਹਾਰਾਜ ਦੀ ਕਿਰਪਾ ਨਾਲ। ਇਹ ਇੱਥੇ ਦੀ ਟ੍ਰੈਡੀਸ਼ਨਲ ਡਰੈਸ ਦੇ ਵਿੱਚ ਨੇ, ਬਹੁਤ ਅੰਗਰੇਜ਼ ਇਕੱਠੇ ਹੋਏ ਫਿਰਦੇ। ਵਿਹਲੇ ਅੰਗਰੇਜ਼ੋ, ਘਰੇ ਜਾਓ, ਪਾਠ ਕਰਿਆ ਕਰੋ, ਪਾਠ ਕਰਿਆ ਕਰੋ ਓਏ, ਪਾਠ ਕਰਿਆ ਕਰੋ। ਇੱਧਰ ਕਿੱਧਰ ਵਿਹਲੇ ਤੁਰੇ ਫਿਰਦੇ ਹੋ, ਜਾਓ। ਕੁਦਰਤ ਦੇ ਜਿਹੜੇ ਹੈਗੇ ਨੇ, ਕਿੰਨੇ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਨੇ। So, huh? And this coffee is healthy for me. No? Okay, they will see. ਇੱਥੇ ਨਾ ਸਰਕਾਰ ਨੇ ਨੇਚਰ ਪਾਰਕ ਬਣਾਇਆ ਹੋਇਆ ਇਹ, ਪਰ ਪਿੱਛੇ ਇੱਥੇ ਵਿਆਹ ਹੁੰਦੇ ਲੋਕਾਂ ਦੇ, ਤੇ ਉਹ ਪਤਾ ਨਹੀਂ ਹੁਣ ਮੈਨੂੰ ਤਾਂ ਪਤਾ ਨਹੀਂ ਇਹਨਾਂ ਦੀਆਂ ਰਸਮਾਂ ਕੀ ਹੁੰਦੀਆਂ ਨੇ। ਉਦੋਂ ਫਿਰ ਘੰਟਾ ਘੰਟਾ ਜਿਹਾ ਵੱਜਦਾ ਇਹ ਆਹ ਉਹ ਪਿੱਛੇ। ਅਸੀਂ ਤਾਂ ਕਦੇ ਗਏ ਨਹੀਂ ਹੈਗੇ, ਅਸੀਂ ਤਾਂ ਇੱਧਰ ਪਾਰਕ ਵਾਲੇ ਪਾਸੇ ਵਿਚਰ ਕੇ ਆਪਦਾ ਚਲੇ ਜਾਂਦੇ ਹੁੰਦੇ ਆ। ਸੋ ਮੈਨੂੰ ਤਾਂ ਉਦੋਂ ਦਾ ਯਾਦ ਹੈ, ਜਿਹੜੇ ਜਿਵੇਂ ਹੁਣ ਆਹ ਕ੍ਰਿਸਚਨ ਕਮਿਊਨਿਟੀ ਹੈ ਸਾਰੀ, ਗੋਰੇ ਜਿਹੜੇ ਨੇ, ਜਿਹੜੇ ਬਾਬਾ ਜੀ ਸੀਗੇ ਜੀਸਸ ਜੀ, ਤੇ ਉਹਨਾਂ ਦੇ ਹੀ ਮਤਲਬ ਅੱਗੇ ਫਿਰ ਇਹ ਚੀਜ਼ ਚੱਲੀ ਹੈ ਨਾ। ਮੇਰਾ ਵੀ ਜਨਮ ਹੋਇਆ ਸੀ ਉਦੋਂ ਇੱਕ, ਮਤਲਬ ਜਦੋਂ ਜੀਸਸ ਜੀ ਨੂੰ ਸੂਲੀ ਤੇ ਟੰਗਿਆ ਗਿਆ, ਉਦੋਂ ਮੈਂ ਉਹ ਸਾਰੀ ਚੀਜ਼ ਦੇਖੀ ਸੀਗੀ, ਉਹ ਜਨਮ ਮੈਨੂੰ ਯਾਦ। ਤੇ ਮਤਲਬ ਉਦੋਂ ਬਾਅਦ ਇਹ ਧਰਮ ਕਾਫੀ ਗਰੋ ਕਰ ਗਿਆ, ਬਹੁਤ ਗਰੋ ਕਰ ਗਿਆ। ਪਰ ਜਿਹੜਾ ਮੂਲ ਸਿਧਾਂਤ ਹੁੰਦਾ ਵਾਹਿਗੁਰੂ ਦੀ ਭਗਤੀ ਦਾ, ਉਹ ਇਹਨਾਂ ਚੋਂ ਵਿਰਲੇ ਵਿਰਲਿਆਂ ਕੋਲੇ ਹੀ ਹੈ, ਉਹ ਬਹੁਤ ਘੱਟ ਲੋਕਾਂ ਕੋਲੇ ਮਤਲਬ ਰਹਿ ਗਿਆ ਵਾ। ਉਹ ਉਹ ਇਹ ਵੀ ਆਪਣੇ ਧਰਮ ਤੋਂ ਭਟਕ ਗਏ ਨੇ, ਕਿਉਂਕਿ ਮੂਲ ਚੀਜ਼ ਨਾ ਹੌਲੀ ਹੌਲੀ ਪਿੱਛੇ ਰਹਿ ਜਾਂਦੀ ਹੁੰਦੀ ਹੈ। ਸੋ ਇਹ ਵੀ ਸਾਰੇ ਹੁਣ ਹੌਲੀ ਹੌਲੀ ਬਸ ਪਿੱਛੇ ਜਿਹੇ ਰਹਿੰਦੇ ਜਾ ਰਹੇ ਨੇ। ਆਪਣੇ ਸਿੱਖ ਨਾ ਇਹ ਚੀਜ਼ਾਂ ਨੂੰ ਛੱਡਣ, ਆਪਣੇ ਗੁਰੂਆਂ ਨੇ ਜਿਹੜੀ ਮਰਿਆਦਾ ਬਣਾਈ ਹੈ ਨਾ, You can come. ਆਪਣੇ ਗੁਰੂਆਂ ਨੇ ਜਿਹੜੀ ਮਰਿਆਦਾ ਬਣਾਈ ਹੈ, ਜੇ ਉਹ 'ਤੇ ਆਪਾਂ ਚੱਲਦੇ ਰਹਾਂਗੇ ਤਾਂ ਚੰਗੇ ਰਹਾਂਗੇ, ਨਹੀਂ ਤਾਂ ਸਾਰੇ ਧਰਮਾਂ ਦੇ ਵਿੱਚ ਮਿਲਾਵਟ ਆ ਜਾਂਦੀ ਹੌਲੀ ਹੌਲੀ। ਲੋਕੀ ਆਪਣਾ ਦਾ ਚੀਜ਼ਾਂ ਵਾੜ ਲੈਂਦੇ ਵਿੱਚ ਤੇ ਮਤਲਬ ਇੱਦਾਂ ਕਰ ਲੈਂਦੇ ਨੇ, ਹੈ ਨਾ। ਸੋ ਜ਼ਰੂਰੀ ਹੁੰਦਾ ਆਪਣੇ ਗੁਰੂ ਦੀ ਸਿੱਖਿਆ 'ਤੇ ਚੱਲਦੇ ਰਹੀਏ, ਨਹੀਂ ਤਾਂ ਆਪਾਂ ਪਿੱਛੇ ਹੋ ਜਾਂਦੇ ਆ, ਹੈ ਨਾ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ ਹੈ, ਰਹਿਤ ਨੂੰ ਫੜ ਕੇ ਰੱਖੋ। ਸੋ ਕਹਿਣ ਦਾ ਮਤਲਬ ਵੀ ਜੇ ਕਦਰ ਕਰਾਂਗੇ ਨਾ ਜੋ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਹੈ, ਫਿਰ ਗੱਲ ਬਣੇਗੀ, ਨਹੀਂ ਤਾਂ। ਪਰ ਇੰਨਾ ਸ਼ੁਕਰ ਹੈ ਵੀ ਸਤਿਗੁਰੂ ਜੀ ਬਾਰ-ਬਾਰ ਮਹਾਂਪੁਰਸ਼ ਲੋਕਾਂ ਨੂੰ ਭਾਰਤ ਦੀ ਧਰਤੀ 'ਤੇ ਭੇਜਦੇ ਰਹਿੰਦੇ ਨੇ, ਜਿਹਦੀ ਕਰਕੇ ਬਹੁਤ ਫਿਰ ਵੀ ਕਿਰਪਾ ਹੈ, ਧਰਮ ਜਿਹੜਾ ਹੈ ਵਾਹਿਗੁਰੂ ਦੇ ਨਾਲ ਲੋਕ ਜੁੜਦੇ ਰਹਿੰਦੇ ਨੇ। ਅਤੇ ਜੇ ਕਿਤੇ ਇੱਦਾਂ ਹੀ ਹੁੰਦਾ ਕਿ ਮਤਲਬ ਬਸ ਇੱਕ ਵਾਰੀ ਬਈ ਆਏ, ਇੱਕ ਵਾਰੀ ਬਸ ਮਹਾਰਾਜ ਜੀ ਦੇ ਆਉਣ ਤੋਂ ਬਾਅਦ ਮਹਾਰਾਜ ਕਿਸੇ ਨੂੰ ਨਾ ਭੇਜਦੇ, ਸਿੱਖੀ ਦਾ ਪ੍ਰਚਾਰ ਨਹੀਂ ਸੀ ਹੋਣਾ। ਜਾਂ ਫਿਰ ਮਹਾਰਾਜ ਜੀ ਦੇ ਪਾਵਨ ਚਰਨ ਸੰਸਾਰ ਦੇ ਉੱਤੇ ਪੈਣ ਤੋਂ ਪਹਿਲਾਂ, ਮਹਾਰਾਜ ਜੀ ਦੇ ਪਾਵਨ ਚਰਨ ਪੈਣ ਤੋਂ ਪਹਿਲਾਂ ਜੇ ਅਵਤਾਰ ਆਦਿਕ ਵੀ ਨਾ ਆਉਂਦੇ, ਰਿਸ਼ੀ ਮੁਨੀ ਹੋਰ ਨਹੀਂ ਨਾ ਆਉਂਦੇ, ਫਿਰ ਵੀ ਬੜਾ ਦਿੱਕਤ ਹੋ ਜਾਂਦੀ ਹੈ। ਭਾਰਤ ਬਹੁਤ ਅੱਛੀ ਇੱਕ ਪਵਿੱਤਰ ਧਰਤੀ ਹੈ, ਜਿੱਥੇ ਮਤਲਬ ਤੁਸੀਂ ਇਹ ਕਹਿ ਲਓ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹਦਾ ਸ਼ੁਕਰ ਹੈ ਵੀ ਸਾਨੂੰ ਇਹੋ ਜਿਹੀ ਧਰਤੀ 'ਤੇ ਸਤਿਗੁਰਾਂ ਨੇ ਭੇਜਿਆ, ਹੈ ਨਾ। ਸੋ ਸ਼ੁਕਰ ਮਨਾਈਏ, ਸ਼ੁਕਰ ਐਵੇਂ ਬਾਹਰ ਠੀਕ ਹੈ, ਜਿਹਦੀ ਕਈ ਵਾਰੀ ਪ੍ਰਾਲਬਧ ਹੁੰਦੀ, ਕਈ ਕਈ ਜੀਵਾਂ ਦੀ ਪ੍ਰਾਲਬਧ ਹੁੰਦੀ ਬਾਹਰਲੇ ਵਿਦੇਸ਼ਾਂ ਦੇ ਵਿੱਚ, ਜਿਵੇਂ ਸਾਡੇ ਵਰਗੇ ਲਾ ਲਓ, ਅਸੀਂ ਤਾਂ ਕਦੇ ਸੋਚਿਆ ਨਹੀਂ ਸੀ ਵੀ ਬਾਹਰ ਜਾਈਏ, ਸਾਨੂੰ ਸੰਤ ਕਹਿੰਦੇ ਨਾ। ਮੈਂ ਤਾਂ ਪੱਕਾ ਹੀ ਇੰਡੀਆ 'ਚ ਰਹਿ ਕੇ ਰਾਜੀ ਸੀਗਾ, ਪਰ ਹੁਣ ਮਹਾਂਪੁਰਸ਼ਾਂ ਦਾ ਹੁਕਮ ਕੌਣ ਮੋੜੇ, ਜੇ ਜੇ ਹੁਕਮ ਮੋੜੋ ਤਾਂ ਫਿਰ ਕੋਈ ਨੁਕਸਾਨ ਹੁੰਦਾ। ਸੋ ਜਿਨ੍ਹਾਂ ਦੀ ਪ੍ਰਾਲਬਧ ਹੈ ਉਹ ਅਲੱਗ ਗੱਲ ਹੈ, ਜਿਨ੍ਹਾਂ ਦਾ ਦਾਣਾ ਪਾਣੀ ਹੈ ਜਾਂ ਹੋਰ ਨੇਰੀ ਇੱਦਾਂ ਨਹੀਂ। ਜਦੋਂ ਤੁਸੀਂ ਵਿਦੇਸ਼ ਦੀ ਧਰਤੀ 'ਤੇ ਆਉਂਦੇ ਹੋ, ਇਹਦਾ ਮਤਲਬ ਤੁਹਾਡੀ ਪ੍ਰਾਲਬਧ ਪਈ ਹੈ, ਤੁਹਾਨੂੰ ਛਕਣੀ ਪੈਣੀ ਉਹ। ਜਦੋਂ ਆਪਾਂ ਐਵੇਂ ਟੱਕਰਾਂ ਮਾਰੀ ਜਾਂਦੇ, ਟੱਕਰਾਂ ਮਾਰੀ ਜਾਂਦੇ, ਪੈਸੇ ਖਰਾਬ ਹੋਈ ਜਾਂਦੇ, ਨਹੀਂ ਆ ਰਹੇ, ਇਹਦਾ ਮਤਲਬ ਹਲੇ ਪ੍ਰਾਲਬਧ ਨਹੀਂ ਹੈ, ਠੀਕ ਹੈ ਨਾ। ਗੱਲ ਤਾਂ ਮਨ ਦੀ ਸੰਤੁਸ਼ਟੀ ਦੀ ਹੈ। ਭਾਰਤ ਬਹੁਤ ਪਵਿੱਤਰ ਧਰਤੀ ਹੈ, ਸਿਸਟਮ ਸਹੀ ਹੋਣ ਵਾਲਾ ਹੈ, ਠੀਕ ਹੈ, ਉਹ ਚੀਜ਼ਾਂ ਅਲੱਗ ਨੇ, ਪਰ ਬਹੁਤ ਉੱਤਮ ਪਵਿੱਤਰ ਧਰਤੀ ਹੈ। ਮੈਂ ਤਾਂ ਆ ਕੇ ਰਾਜੀ ਨਹੀਂ ਸੀ, ਮੈਂ ਤਾਂ ਮਹਾਰਾਜ ਚਰਨਾਂ 'ਚ ਉੱਥੇ ਹੀ ਰਹਿ ਕੇ ਰਾਜੀ ਸੀ। ਮੈਂ ਤਾਂ ਬਹੁਤ ਰੋ ਰੋ ਕੇ ਅਰਦਾਸਾਂ ਕੀਤੀਆਂ, ਮਹਾਰਾਜ ਮਹਾਰਾਜ ਨਾ ਭੇਜੋ, ਨਾ ਭੇਜੋ, ਨਾ ਭੇਜੋ ਬਾਦਸ਼ਾਹ। ਪਰ ਸਤਿਗੁਰੂ ਜੀ ਦੀ ਮੌਜ ਹੈ, ਹੁਣ ਜਦੋਂ ਮਹਾਰਾਜ ਜੀ ਨੇ ਜੋ ਕਾਰਜ ਕਰਨਾ ਕਰਨਾ ਹੀ ਹੁੰਦਾ, ਠੀਕ ਆ। ਸੋ ਇਹ ਚੀਜ਼ਾਂ ਨੇ। ਹੋਰ ਬਚਨ ਕਰਦਾ ਮੈਂ, ਆਪਾਂ ਬੇਨਤੀ ਕਰਦੇ ਹਾਂ ਥੋੜ੍ਹਾ ਜਿਹਾ ਸਾਈਡ 'ਤੇ ਖੜੀ, ਇੱਥੇ ਮਿਊਜ਼ਿਕ ਚੱਲਦਾ, ਗੋਰਿਆਂ ਦਾ ਕੋਈ ਫੰਕਸ਼ਨ ਹੈ।
ਧਰਮ ਦੀ ਕਦਰ ਤੁਹਾਨੂੰ ਉਦੋਂ ਆਵੇਗੀ ਜਦੋਂ ਜੀਵਨ 'ਚ ਸ਼ਾਂਤੀ ਭਾਲੋਗੇ, ਠੀਕ ਹੈ ਨਾ? ਕਿਉਂਕਿ ਸ਼ਾਂਤੀ ਪੈਸੇ ਨਾਲ ਨਹੀਂ ਖਰੀਦੀ ਜਾ ਸਕਦੀ, ਠੀਕ ਹੈ? ਸ਼ਾਂਤੀ ਮੈਂ ਹੈ ਨਾ, ਤੇ ਨਾਮ ਤੋਂ ਹੀ ਸ਼ਾਂਤੀ ਆਵੇਗੀ। ਹੁਣ ਕਈ ਕਹਿੰਦੇ ਗੋਰੇ ਬਹੁਤ ਐਡਵਾਂਸ ਨੇ, ਇਹ ਉਹ ਸਰ, ਉਹ ਠੀਕ ਹੈ ਚਲੋ, ਪਰ ਗੱਲ ਇਹ ਹੈ ਡਿਪਰੈਸ਼ਨ, ਚਿੰਤਾ ਸਭ ਤੋਂ ਵੱਧ ਇਹਨਾਂ ਕੋਲੇ ਹੈ, ਹੈ ਨਾ? ਤੇ ਆਪਣੇ ਲੋਕ ਵੀ ਡਾਕਟਰਾਂ ਕੋਲ ਤਾਂ ਬਹੁਤ ਛੇਤੀ ਭੱਜਦੇ ਆ, ਹੋਰ ਪਾਸੇ ਬਹੁਤ ਭੱਜਦੇ ਆ, ਪਰ ਜਿਹੜੀ ਮੂਲ ਚੀਜ਼ ਗੁਰੂ ਸਾਹਿਬ ਨੇ ਦਿੱਤੀ ਉਹ ਤਾਂ ਛੱਡ ਬੈਠੇ ਹੋ। ਫਿਰ ਕਹਿੰਦੇ ਹੋ ਇੱਦਾਂ ਹੈ ਸਾਡੇ ਧਰਮ 'ਚ, ਕਹਿੰਦੇ ਕੁਛ ਹੈ ਨਹੀਂ ਗਾ ਇੱਦਾਂ ਮਾ, ਫਿਰ ਉਲਾਂਭੇ ਦਿੰਦੇ ਹੋ। ਪੜ੍ਹੇ ਲਿਖੇ ਤਾਂ ਅਸੀਂ ਵੀ ਹਾਂ, ਪਰ ਸਾਨੂੰ ਚਲੋ ਸਤਿਗੁਰੂ ਜੀ ਨੇ ਦਇਆ ਕਰਕੇ ਇੱਧਰਲੇ ਪਾਸੇ ਤੋਰ ਲਿਆ ਤੇ ਥੋੜ੍ਹਾ ਸੋਝੀ ਪਾਤੀ ਕਿ ਨਹੀਂ, ਮਹਾਰਾਜ ਜੀ ਦੇ ਚਰਨਾਂ 'ਚ ਬਹੁਤ ਕੁਛ ਹੈ। ਸੋ ਇਹੀ ਚੀਜ਼ਾਂ ਤੁਹਾਨੂੰ ਆਪਾਂ ਬੇਨਤੀ ਕਰ ਰਹੇ ਹਾਂ ਕਿ ਆਪਦੇ ਭਾਈ ਧਰਮ ਵੱਲ ਮੁੜ ਕੇ ਆਓ। ਇਹ ਨਾ ਸੋਚੋ ਕਿ ਵੀ ਬਸ ਬਈ ਹੈ ਨਾ ਕੁਛ ਨਹੀਂ ਹੈਗਾ ਵੀ ਇੱਦਾਂ। ਤੁਹਾਡਾ ਮੂਲ ਸਿੱਖੀ ਹੈ, ਜਿੱਥੇ ਮਰਜ਼ੀ ਭੱਜ ਲਓ, ਵਿਦੇਸ਼ਾਂ 'ਚ ਚਲੇ ਜਾਓ। ਕਈ ਬੰਦੇ ਮੈਨੂੰ ਇੱਥੇ ਮਿਲਦੇ ਬਾਹਰਲੇ ਦੇਸ਼ਾਂ 'ਚ, ਉਹ ਇੱਧਰ ਆ ਕੇ ਉਹ ਜ਼ਿਆਦਾ ਹੀ ਮਤਲਬ ਉਹਨਾਂ ਨੂੰ ਇੱਦਾਂ ਹੋ ਗਿਆ ਵੀ ਗੋਰਿਆਂ ਦੇ ਫੈਨ ਹੀ ਹੋ ਗਏ ਨੇ, ਹੈ ਨਾ? ਉਹ ਇੱਥੇ ਤਾਂ ਆਏ ਅੰਗਰੇਜ਼ ਤਾਂ ਆਏ ਹੁੰਦੇ, ਉਹ ਹੁੰਦੇ ਬੜੇ ਐਡਵਾਂਸ ਹੁੰਦੇ। ਉਹ ਮੈਂ ਕਿਹਾ ਸਰੀਰ ਸਾਰਿਆਂ ਨੇ ਛੱਡਣਾ। ਮੂਲ ਚੀਜ਼ ਇਹ ਹੈ ਵੀ ਤਰੱਕੀ, ਸੰਸਾਰੀ ਤਰੱਕੀ ਕਰਕੇ ਆਪਦੇ ਗੁਰੂ ਨਾਲ ਕਿੰਨਾ ਕੁ ਜੁੜਿਆ ਰਿਹਾ। ਸੰਸਾਰੀ ਤਰੱਕੀ ਕਰਕੇ ਤੇ ਇਹਨਾਂ ਵਰਗੇ ਬਣਨ ਦਾ ਯਤਨ ਕਰਦਾ ਹੈ ਤੇ ਇਹ ਤਾਂ ਡੁੱਬ ਗਿਆ ਨਾ, ਫਿਰ ਤਾਂ ਨਹੀਂ। ਠੀਕ ਆ, ਅਸੀਂ ਵੀ ਇੱਥੇ ਰਹਿੰਦੇ ਹਾਂ। ਹਾਂ ਆ ਨਾਲੇ ਮੈਂ ਇਸ ਇਲਾਕੇ 'ਚ ਰਹਿੰਦਾ ਜਿੱਥੇ ਇੱਕ ਵੀ ਸਿੱਖ ਨਹੀਂ ਰਹਿੰਦਾ। ਮੇਰੇ ਤੋਂ ਇੱਥੋਂ ਘੱਟੋ ਘੱਟ ਪੰਜਾਹ ਕਿਲੋਮੀਟਰ ਦੂਰ ਜਾ ਕੇ ਸਿੱਖ ਰਹਿੰਦੇ ਆਪਣੇ। ਹੂੰ। ਸੋ ਮਹਾਰਾਜ ਜੀ ਦੇ ਚਰਨਾਂ ਨੂੰ ਘੁੱਟ ਕੇ ਫੜ ਕੇ ਰੱਖੋ, ਕੁਛ ਨਹੀਂ ਹੁੰਦਾ, ਮਹਾਰਾਜ ਜੀ ਕਿਰਪਾ ਕਰਨ ਸਿੱਖ ਦੇ ਉੱਤੇ। ਸੋ ਮੂਲ ਤਾਂ ਜਿਹੜਾ ਹੈਗਾ ਆਪਣਾ ਸਿੱਖੀ ਹੈ ਨਾ, ਹੋਰ ਤਾਂ ਨਹੀਂ ਕੁਛ ਹੈਗਾ। ਜਿਹੜਾ ਆਪਣਾ ਮੂਲ ਹੈ ਉਹ ਸਿੱਖੀ ਹੈ, ਹੋਰ ਨਹੀਂ ਕੁਛ ਹੈਗਾ। ਜੇ ਤੁਸੀਂ ਕਹੋ ਬਈ ਇੱਦਾਂ ਉੱਦਾਂ, ਨਹੀਂ। ਹੁਣ ਦਸਵੇਂ ਪਾਤਸ਼ਾਹ ਸਵਾ ਲੱਖ ਦੀ ਤਾਂ ਕਲਗੀ ਲੱਗੀ ਹੁੰਦੀ ਸੀ ਮਹਾਰਾਜ ਜੀ ਦੇ। ਮਹਾਰਾਜ ਜੀ ਨੇ ਜੋ ਖਾਲਸਾਈ ਮਰਿਆਦਾ ਮਹਾਰਾਜ ਜੀ ਨੇ ਲਾਗੂ ਕੀਤੀ, ਤਿਆਰ ਬਰ ਤਿਆਰ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਤੋਂ ਸਮਝੌਤਾ ਥੋੜ੍ਹੀ ਕੀਤਾ ਕਿਸੇ ਚੀਜ਼ ਤੇ, ਨਾ ਔਰੰਗੇ ਨਾਲ, ਨਾ ਬਹਾਦਰ ਸ਼ਾਹ ਹੋਣਾ, ਨਾ ਕਿਸੇ ਨਾਲ ਵੀ ਨਹੀਂ ਕੀਤਾ। ਨਾਲੇ ਪਿਤਾ ਸ਼ਹੀਦ ਹੋਏ, ਚਾਰ ਸਾਹਿਬਜ਼ਾਦੇ ਸ਼ਹੀਦ ਹੋਏ। ਮਤਲਬ ਸਾਨੂੰ ਹੀ ਕਾਹਦੀ ਖੁਰਕ ਉੱਠੀ ਹੋਈ ਹੈ ਬਈ ਅਸੀਂ ਕਈ ਤਾਂ ਚਲੋ ਚਲੋ ਬਾਹਰ ਆ ਕੇ ਚਲੋ ਫਿਰ ਵੀ ਥੋੜ੍ਹਾ ਉੱਧਰ ਦਾ ਰੰਗ ਢੰਗ ਹੋ ਸਕਦਾ ਹੈ, ਵੈਸੇ ਹੋਣਾ ਨਹੀਂ ਚਾਹੀਦਾ, ਪਰ ਕਈ ਇੰਡੀਆ 'ਚ ਰਹਿ ਕੇ ਵੀ ਸਿੱਖ ਨਹੀਂ ਉਹ ਹੁੰਦੇ ਹੈਗੇ, ਉਹਨਾਂ ਨੂੰ ਬੜੀ ਤਕਲੀਫ ਹੈ ਕਹਿੰਦੇ, ਹੈ ਨਾ। ਮੈਂ ਕਿਹਾ ਵੀ ਜਿਹੜੇ ਬਾਹਰ ਜੰਮੇ ਨੇ ਉਹ ਤਾਂ ਚਲੋ ਮੰਨਿਆ ਹੋ ਸਕਦੇ ਨੇ ਕਿਸੇ ਤਰੀਕੇ ਨਾਲ ਦੂਰ, ਪਰ ਉਹ ਤਾਂ ਕੋਈ ਐਕਸਕਿਊਜ਼ ਨਹੀਂ ਨਾ ਹੈ ਵੀ ਇੰਡੀਆ 'ਚ ਰਹਿੰਦੇ ਹੋਏ ਵੀ ਅਸੀਂ ਮਤਲਬ ਜਿੱਥੇ ਗੁਰੂ ਸਾਹਿਬ ਦੇ ਚਰਨ ਪਏ ਜਾਂ ਉੱਥੇ ਵੀ। ਸੋ ਸੌ ਗੱਲਾਂ ਦੀ ਗੱਲ ਇਹ ਹੈ ਕਿ ਬਈ ਜਿਹੜਾ ਮੂਲ ਸਿਧਾਂਤ ਹੈ ਉਹ ਸਿੱਖੀ ਹੈ, ਜੋ ਵੀ ਹੈ ਉਹ ਸਿੱਖੀ ਹੈ, ਜਿੱਥੇ ਮਰਜ਼ੀ ਭੱਜ ਲਈਏ, ਗੁਰੂ ਸਾਹਿਬ ਤੋਂ ਇਲਾਵਾ ਆਪਣੀ ਬਾਂਹ ਕਿਸੇ ਨੇ ਨਹੀਂ ਫੜਨੀ। ਹੁਣ ਮੰਨ ਲਓ ਅਮਰੀਕਾ ਦਾ ਰਾਸ਼ਟਰਪਤੀ ਹੈ, ਕੀ ਉਹਨੇ ਚੜ੍ਹਾਈ ਨਹੀਂ ਕਰਨਾ? ਜੇ ਉਹਨੇ ਜਿੰਨੇ ਮਰਜ਼ੀ ਦੁਨੀਆ ਦੇ ਸਭ ਤੋਂ ਭੋਗ ਭੋਗ ਲਏ, ਕਿਸੇ ਵੀ ਦੇਸ਼ ਦਾ ਰਾਜਾ ਲਾ ਲਓ, ਪ੍ਰਧਾਨ ਮੰਤਰੀ, ਜੋ ਮਰਜ਼ੀ ਲਾ ਲਓ, ਸਰੀਰ ਤਾਂ ਛੱਡੇਗਾ ਨਾ, ਮੌਤ ਤਾਂ ਆਏਗੀ ਨਾ। ਇਹ ਚੀਜ਼ ਮੈਂ ਤੁਹਾਨੂੰ ਬੇਨਤੀ ਕਰ ਰਿਹਾ। ਸੋ ਆਹ ਦੇਖੋ ਕਿੰਨਾ ਚਿਰ ਪਹਿਲਾਂ ਇਹਨਾਂ ਦਾ ਧਰਮ ਸ਼ੁਰੂ ਹੋਇਆ ਸੀ ਗੋਰਿਆਂ ਦਾ। ਮੈਂ ਤਾਂ ਇਹੀ ਚੀਜ਼ਾਂ ਦੇਖਦਾ ਹੁੰਦਾ ਹਨਾ। ਸੋ ਇਹਨਾਂ ਵਿੱਚ ਵੀ ਹੁਣ ਟਾਵੇਂ ਟਾਵੇਂ ਰਹਿ ਗਏ, ਬਾਕੀ ਤਾਂ ਇਹ ਜਾ ਵੜੇ ਖੂਹ ਦੇ ਵਿੱਚ ਸਾਰੇ। ਤਰੱਕੀਆਂ ਕਰ ਲੈਣਾ, ਸੰਸਾਰੀ ਚੀਜ਼ਾਂ ਲੈ ਲੈਣੀਆਂ। ਰਾਵਣ ਤੇ ਰਾਵਣ ਦਾ ਨਾਮ ਸੁਣਿਆ ਹੀ ਆ। ਹੂੰ ਮਹਾਰਾਜ ਕਹਿੰਦੇ ਚੰਦ ਸੂਰਜ ਜਾ ਕੇ ਤਪਤ ਰਸੋਈ, ਚੰਦ ਬੈਸੰਤਰ ਜਾ ਕੇ ਕੱਪੜੇ ਧੋਈ। ਕਿੰਨੀ ਐਡਵਾਂਸ ਸਾਇੰਸ ਸੀਗੀ ਉਹਦੇ ਕੋਲ, ਰਾਵਣ ਕੋਲੇ ਕਿੰਨੀ ਐਡਵਾਂਸ ਸਾਇੰਸ ਸੀਗੀ। ਤੇ ਪਰ ਗੱਲ ਐ ਜਦੋਂ ਮੂਲ ਧਰਮ ਦੇ ਸਿਧਾਂਤਾਂ ਤੋਂ ਉਹ ਭਟਕ ਗਿਆ ਤੇ ਫਿਰ ਉਹ ਜਿਹੜਾ ਹੁੰਦਾ ਹੱਲ ਕੀ ਹੋਇਆ? ਇਹ ਚੀਜ਼ਾਂ ਸਮਝਣ ਵਾਲੀਆਂ ਹੁੰਦੀਆਂ ਨੇ। ਇਹ ਚੀਜ਼ਾਂ ਹੁੰਦੀਆਂ ਜਿਹੜੀਆਂ ਇੰਦਰ ਕਿੰਨੀ ਐਡਵਾਂਸ ਇੱਕ ਦੈਵੀ ਰਥ ਦੇ ਉੱਤੇ ਉੱਡਦਾ ਹੈ, ਉਹ ਮਨ ਉਹਦਾ ਵੀ ਭਟਕਿਆ ਵੱਡੇ ਵੱਡਿਆਂ ਦਾ। ਸੋ ਇਹ ਚੀਜ਼ਾਂ ਸਿੱਖੀ 'ਚ ਨੇ ਭਾਈ, ਧਰਮ ਦੇ ਵਿੱਚ ਨੇ। ਮੈਂ ਇਹੀ ਬੇਨਤੀ ਕਰ ਰਿਹਾ ਤੁਹਾਨੂੰ ਹਨਾ, ਸਿੱਖੀ ਨਾਲ ਜੁੜੋ। ਦੇਵੀ ਜੀ ਆ ਗਏ ਨੇ, ਆਪਾਂ ਇੱਥੇ ਖੜਦੇ ਹਾਂ, ਕੋਈ ਨਹੀਂ। ਇੱਕ ਚੀਜ਼ ਤੁਹਾਨੂੰ ਹੋਰ ਬੇਨਤੀ ਕਰਦਾ, ਆਪਣੇ ਲਾਈਫ ਪਾਰਟਨਰ ਦੀ ਜ਼ਰੂਰ ਕਦਰ ਕਰੋ, ਇਹ ਬੜੀ ਜ਼ਰੂਰੀ ਹੈ। ਚਲੋ ਹੋਰ ਨਹੀਂ, ਮੈਂ ਉਹਨਾਂ ਨੂੰ ਕਹਿਣਾ ਸਿੰਘਾਂ ਨੂੰ, ਭਾਵ ਬੰਦਿਆਂ ਨੂੰ, ਰੱਬ ਸਾਨੂੰ ਪ੍ਰਸ਼ਾਦਾ ਦਿੰਦਾ ਹੈ, ਔਰਤ ਉਸ ਨੂੰ ਬਣਾ ਕੇ ਬੰਦੇ ਦੇ ਅੱਗੇ ਰੱਖ ਦਿੰਦੀ ਹੈ, ਇੱਕ ਕਲਾ ਹੈ ਵਾਹਿਗੁਰੂ ਨੇ ਉਹ 'ਚ ਪਾਈ ਹੈ। ਸੋ ਦੋ ਤਿੰਨ ਚੀਜ਼ਾਂ ਨੇ, ਇੱਕ ਉਹਨੂੰ ਹਰ ਗੱਲ ਤੇ thanks ਕਰਨਾ ਜਦੋਂ ਤੁਹਾਡੇ ਲਈ ਕੁਝ ਵੀ ਕਰਦੀ ਹੈ। ਇਹ ਇਸ ਚੀਜ਼ ਨਾਲ ਤੁਹਾਡਾ ਰਿਲੇਸ਼ਨ ਬਹੁਤ ਅੱਛਾ ਹੋਵੇਗਾ। ਠੀਕ ਹੈ, ਮੈਂ ਕੋਈ ਸਿੱਖਿਆ ਨਹੀਂ ਦੇ ਰਿਹਾ, ਮੈਂ ਇੱਕ ਨਾਰਮਲ ਗੱਲ ਕਰ ਰਿਹਾ। ਪ੍ਰਸ਼ਾਦਾ ਬਣਾ ਕੇ ਤਾਂ ਸ਼ੁਕਰ ਵਾਹਿਗੁਰੂ ਦਾ ਤੇ ਧੰਨਵਾਦ ਆਪਣੇ ਜੀਵਨ ਸਾਥੀ ਦਾ ਵੀ, ਕੁਝ ਵੀ, ਇਹਦੇ ਨਾਲ ਤੁਹਾਡਾ ਰਿਲੇਸ਼ਨ ਅੱਛਾ ਚੱਲਦਾ ਰਹੇਗਾ। ਜੀਵਨ ਸਾਥੀ ਦੀ ਕਦਰ ਕਰਨਾ ਵੀ ਵਾਹਿਗੁਰੂ ਦੀ ਇੱਕ ਤਰ੍ਹਾਂ ਦੀ ਭਗਤੀ ਹੈ। ਮੋਹ 'ਚ ਨਹੀਂ ਫਸਣਾ, ਕਦਰ ਕਰਨੀ ਹੈ। ਉਹਨੂੰ ਉਹਦਾ ਬਣਦਾ ਜੋ ਰਿਸਪੈਕਟ ਕਹਿ ਲਓ, ਪ੍ਰੇਮ ਕਹਿ ਲਓ, ਉਹ ਦੇਣਾ ਹੈ। ਅਦਰਵਾਈਜ਼ ਫਿਰ ਉਹ ਖਟਾਸ ਹੌਲੀ ਹੌਲੀ ਆਉਣੀ ਸ਼ੁਰੂ ਹੋ ਜਾਂਦੀ ਹੈ। Thank you ਕਹਿ ਦੇਣਾ ਨਾ ਆਪਦੇ ਵਾਈਫ ਨੂੰ ਜਾਂ ਹਨਾ ਹਸਬੈਂਡ ਨੂੰ, ਬਹੁਤ ਇੱਕ ਵੱਡੀ ਚੀਜ਼ ਹੋ ਜਾਂਦੀ ਹੈ। ਹਰ ਗੱਲ ਤੇ ਧੰਨਵਾਦ ਕਹਿ ਦੇਣਾ, ਇਹ ਵੱਡੀਆਂ ਚੀਜ਼ਾਂ ਨੇ, ਹਨਾ। ਫਿਰ ਜਿਵੇਂ ਜੇ ਦੋਨਾਂ 'ਚੋਂ ਕੋਈ ਇੱਕ ਕੋਈ ਮਤਲਬ ਕਿਸੇ ਦਾ ਮੂਡ ਆਫ ਹੈ, ਦੂਜਾ ਉਹਨੂੰ ਪੁੱਛ ਲਵੇ, ਹਾਂ ਵੀ ਕੀ ਗੱਲ ਹੋ ਗਈ, ਹਨਾ। ਸੋ ਇਹ ਰਿਲੇਸ਼ਨ ਦੇ ਵਿੱਚ ਇੱਕ ਬੜੀ ਇੰਪੋਰਟੈਂਟ ਚੀਜ਼ਾਂ ਨੇ, ਇਹ ਤੁਹਾਡੇ ਰਿਲੇਸ਼ਨ ਨੂੰ ਬੜਾ ਸੁੰਦਰ ਬਣਾ ਦੇਣਗੀਆਂ, ਹਨਾ। ਮੋਸਟਲੀ ਆਪਾਂ ਲੋਕ ਇਹਨੂੰ ਅਵੋਇਡ ਕਰਦੇ ਹਾਂ ਇਹਨਾਂ ਚੀਜ਼ਾਂ ਨੂੰ, ਆਪਾਂ ਕਹਿੰਦੇ ਹਾਂ ਵੀ ਨਹੀਂ, ਆਪਾਂ ਜੱਕ ਜੇ ਜਾਂਦੇ ਹਾਂ। ਪਰ ਧੰਨਵਾਦ ਕਰਨਾ, ਸ਼ੁਕਰਾਨਾ ਕਰਨਾ, ਇਹ ਤਾਂ ਆਪਣੇ ਗੁਰੂ ਸਾਹਿਬ ਨੇ ਵੀ ਸਿਖਾਇਆ ਹੈ। ਮੋਹ ਅਲੱਗ ਚੀਜ਼ ਹੈ, ਪਰ ਆਪਣੇ ਜੀਵਨ ਸਾਥੀ ਦੀ ਕਦਰ ਕਰਨਾ, ਉਹਦਾ ਸ਼ੁਕਰਾਨਾ ਕਰਨਾ, ਇਹ ਇੱਕ ਬਹੁਤ ਅੱਛੀ ਆਤਮਾ ਦੇ ਹਿਰਦੇ ਦੀ ਨਿਸ਼ਾਨੀ ਹੈ, ਹਨਾ। ਆਪਾਂ ਕਹਿੰਦੇ ਹੀ ਨਹੀਂ, ਹਨਾ, ਆਪਾਂ ਜੱਕ ਜਾਂਦੇ ਹਾਂ, ਪਤਾ ਨਹੀਂ ਆਪਣੇ ਹਿਰਦੇ ਸਖਤ ਨੇ। ਫੂਡ ਤੋਂ ਕੋਈ ਅੱਛਾ ਤੁਹਾਨੂੰ ਕੋਈ ਚੀਜ਼ ਦਿੱਤੀ ਖਾਣ ਨੂੰ ਘਰ ਵਾਲੀ ਨੇ ਬਣਾ ਕੇ, ਧੰਨਵਾਦ, ਹਨਾ। ਜਾਂ ਹਸਬੈਂਡ ਨੇ ਕੁਛ ਕੀਤਾ ਆਪਣੇ ਲਈ, ਵਾਈਫ ਲਈ, ਹਨਾ, ਉਹ ਵੀ ਧੰਨਵਾਦ ਕਰੇ। ਇੱਦਾਂ ਹੀ ਜੀਵਨ ਚੱਲਦਾ ਚੱਲਦਾ ਬਹੁਤ ਸੋਹਣਾ ਹੋ ਜਾਂਦਾ ਹੈ, ਹਨਾ। ਇਹ ਜੀਵਨ ਦੇ ਇੱਕ ਇੱਕ ਛੋਟੇ ਛੋਟੇ ਚੀਜ਼ਾਂ ਨੇ, ਪਰ ਇਹ ਜੀਵਨ ਨੂੰ ਬਹੁਤ ਸੋਹਣਾ ਬਣਾ ਦਿੰਦੀਆਂ ਨੇ, ਹਨਾ। ਸੋ ਇੱਦਾਂ ਵੀ ਕੀਤਾ ਜਾ ਸਕਦਾ। ਧਾਰਮਿਕ ਵਿਚਾਰ ਜ਼ਿਆਦਾ ਕਰੋ, ਧਾਰਮਿਕ ਗੱਲਬਾਤ ਜ਼ਿਆਦਾ ਅੱਗੇ ਰੱਖੋ, ਹਮੇਸ਼ਾ ਗੁਰੂ ਨੂੰ ਵਿੱਚ ਰੱਖੋ, ਤੁਹਾਡਾ ਰਿਲੇਸ਼ਨ ਬਹੁਤ ਸੋਹਣਾ ਹੋ ਜਾਏਗਾ। ਕੋਸ਼ਿਸ਼ ਕਰੋ ਨਿਤਨੇਮ ਇਕੱਠੇ ਬੈਠ ਕੇ ਕਰਨ ਦੀ, ਹਸਬੈਂਡ ਵਾਈਫ ਹੈ, ਭਜਨ ਬੰਦਗੀ ਇਕੱਠੇ ਬੈਠ ਕੇ ਕਰਨ ਦੀ ਹੈ, ਤੇ ਇੱਕ ਦੂਜੇ ਦੇ ਪਰਿਵਾਰਕ ਰਿਸ਼ਤਿਆਂ ਵਿੱਚ ਨਾ ਉਲਝੋ, ਤੇਰਾ ਫਲਾਨਾ ਚੰਗਾ ਨਹੀਂ, ਤੇਰਾ, ਇਹ ਚੀਜ਼ਾਂ ਅਵੋਇਡ ਕਰੋ। ਇਹਦੇ ਨਾਲ ਤੁਹਾਨੂੰ ਬੜੀ ਕਿਰਪਾ ਪ੍ਰਾਪਤ ਹੋਵੇਗੀ ਗੁਰੂ ਸਾਹਿਬ ਦੀ। ਕਿਉਂਕਿ ਮੈਂ ਦੇਖੋ ਸਿੱਖ ਪ੍ਰਚਾਰਕ ਹਾਂ, ਅੱਜ ਕੱਲ੍ਹ ਜਦੋਂ ਦੇਖਦੇ ਆ ਨਾ ਰਿਸ਼ਤਿਆਂ ਦੇ ਵਿੱਚ ਬੜੇ ਟੇਢੇ ਮੇਢੇ ਕੰਮ ਹਸਬੈਂਡ ਉਹ ਵਾਈਫ ਦੇ, ਤੇ ਉਹ ਸੋ ਇੱਦਾਂ ਤੁਸੀਂ ਕਾਫੀ ਚੀਜ਼ਾਂ ਲੈ ਸਕਦੇ ਹੋ। ਗੁਰੂ ਸਾਹਿਬ ਨੇ ਆਪਾਂ ਨੂੰ ਸਾਰਾ ਕੁਝ ਦਿੱਤਾ ਹੈ, ਆਪਣੇ ਉੱਤੇ ਆਪਾਂ ਕਿਵੇਂ ਉਹਨੂੰ ਉਹ ਕਰਨਾ। ਚਲੋ ਹੁਣ ਬਹੁਤ ਗੱਲਬਾਤ ਹੋ ਗਈ ਤੇ ਸਾਨੂੰ ਗੱਡੀ ਧਵਾਉਣ 'ਚ ਬਹੁਤ ਟਾਈਮ ਲੱਗ ਗਿਆ, ਉੱਥੇ ਕਿਊ ਸੀਗਾ, ਲਾਈਨ ਸੀਗੀ ਮਤਲਬ, ਤੇ ਚਾਰ ਪੰਜ ਮਿੰਟ ਘੱਟ ਟਾਈਮ ਲੱਗ ਗਿਆ, ਤੇ ਹੁਣ ਵਾਪਸੀ ਕਰਦੇ ਹਾਂ। Now we will go back. ਲੋਕੀ ਬੈਠੇ ਨੇ, ਬਜ਼ੁਰਗ ਬਾਪੂ ਤੇ ਬੇਬੇ ਗੱਲਾਂ ਕਰਦੇ ਆ ਆਪਦੇ ਜੀਵਨ ਦੀਆਂ। ਬੈਡਮਿੰਟਨ ਚੱਲ ਰਿਹਾ ਹੈ, ਛੀੜੀ ਬੱਲਾ ਪੰਜਾਬੀ ਚ।
Babaji, you remember how
ਚਲੋ ਹੁਣ ਕਰੀਏ ਵਾਪਸੀ, ਬਹੁਤ ਹੋ ਗਿਆ ਹਨਾ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਇੰਨਾ ਕਦੇ ਕਦੇ ਦਸ ਪੰਦਰਾਂ ਦਿਨਾਂ ਬਾਅਦ ਘਰੋਂ ਬਾਹਰ ਆਉਣਾ ਚਾਹੀਦਾ ਹੈ ਹਨਾ। ਵਾਪਸੀ ਕਰੀਏ ਘਰ ਨੂੰ। ਸਡਾਨ ਤਾਂ ਨਹੀਂ ਯੂਜ਼ ਕਰਦੇ ਆ ਮੌਸਮ ਦੇ ਵਿੱਚ ਮੀਂਹ ਬਹੁਤ ਪੈ ਰਹੇ। ਹੁਣ ਉੱਚੀ ਗੱਡੀ ਚੱਕੋ ਬਸ ਜਦੋਂ ਜਾਣਾ ਹੁੰਦਾ ਕਿਤੇ। ਸਡਾਨ ਫਿਰ ਲਿਬੜਦੀ ਬਹੁਤ ਜ਼ਿਆਦਾ ਆ। ਬਾਕੀ ਮੀਂਹ ਪਾਣੀ ਪੂਣੀ ਇੱਥੇ ਖੜਦਾ ਤਾਂ ਹੈ ਨਹੀਂਗਾ, ਪਰ ਫਿਰ ਵੀ ਕਿਤੇ ਕਿਤੇ ਸੜਕਾਂ ਦੂਜੀ ਰੋਡ ਹੁੰਦੀ ਹੈ, ਫਿਰ ਲਿਬੜਦੀ ਬਹੁਤ। ਵੱਡੀਆਂ ਕਾਰਾਂ ਠੀਕ ਆਹ ਮੌਸਮ 'ਚ ਵੱਡੀ ਕਾਰ ਹੀ ਜ਼ਿਆਦਾ ਆਪਾਂ ਯੂਜ਼ ਕਰਦੇ। ਚਲੋ ਚੱਲੀਏ, ਮਹਾਰਾਜ ਦੀ ਕਿਰਪਾ ਨਾਲ ਘਰੇ, ਗੁਰੂ ਸਾਹਿਬ ਕਿਰਪਾ ਕਰਨ। ਬਾਬਾ ਜੀ ਦੇ ਦਰਸ਼ਨ ਤੁਹਾਨੂੰ ਕਰਾਤੇ ਦਰਬਾਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ।